ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਪੌਂਚੇ ਦੀ ਜਿਹੜੀ ਸਾਈਡ ਵਾਲੀ ਸਿਲਾਈ ਹੈ ਉਹ ਆਪਾਂ ਕਿਵੇਂ ਲਾਉਣੀ ਹੁੰਦੀ ਹੈ, ਠੀਕ ਹੈ। ਕਈ ਵਾਰ ਹੁੰਦਾ ਨਾ ਪੌਂਚਾ ਜਦੋਂ ਆਪਾਂ ਸਾਈਡ ਵਾਲੀ ਸਿਲਾਈ, ਜਦੋਂ ਪੌਂਚੇ ਦੀ ਆ ਸਾਈਡ ਦੀ ਸਿਲਾਈ ਲਾਉਣੀ ਹੈ ਹਨਾ, ਤੇ ਇੱਥੋਂ ਕੀ ਹੈ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਆ, ਸਾਈਡ ਤੋਂ ਵਲ ਪੈਣ ਲੱਗ ਜਾਂਦਾ ਹੈ ਨਾ। ਮੈਂ ਤੁਹਾਨੂੰ ਦੱਸਦੀ ਹਾਂ ਸਹੀ ਤਰੀਕਾ ਕੀ ਹੈ ਸਿਲਾਈ ਲਾਉਣ ਦਾ, ਠੀਕ ਹੈ। ਇਹ ਸਿਉਣ ਆਪਾਂ ਕਿਵੇਂ ਲਾਉਣੀ ਹੈ। ਇਸ ਤਰ੍ਹਾਂ ਪਹਿਲਾਂ ਆਪਾਂ ਫੋਲਡਿੰਗ ਕਰ ਲਾਂਗੇ। ਜੇ ਤੁਹਾਡੇ ਕੋਲ ਪੌਂਚੇ ਵਾਲੀ ਸਲਵਾਰ ਹੈ ਤਾਂ ਉਹਦੇ ਜਿਹੜੇ ਪੌਂਚੇ ਪਾਏ ਹੁੰਦੇ ਆ ਉਹਨਾਂ ਦੇ ਪੌਂਚਿਆਂ ਦੀ ਸਿਉਨਾਂ ਨੂੰ ਆਪਸ ਦੇ ਵਿੱਚ ਮਿਲਾਉਣਾ, ਠੀਕ ਹੈ। ਹੁਣ ਇਹ ਹੈਗੀ ਹੈ ਸਟੇਟ ਸਲਵਾਰ, ਇਹਦੇ ਵਿੱਚ ਕੀ ਹੈ ਆਪਾਂ ਇਹਨਾਂ ਨੂੰ ਬਰਾਬਰ ਕਰਕੇ ਰੱਖ ਲਾਂਗੇ ਬਿਲਕੁਲ ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ, ਹੁਣ ਮੈਨੂੰ ਚਾਹੀਦਾ ਸੀ ਤਿਆਰ ਪੌਂਚਾ ਸੱਤ ਇੰਚ, ਠੀਕ ਹੈ। ਸੱਤ ਇੰਚ ਤੇ ਨਿਸ਼ਾਨ ਲਾਇਆ ਤੇ ਇੱਥੋਂ ਆਪਾਂ ਇੱਕ ਇੰਚ ਵਧਾ ਕੇ ਲਾਉਣਾ ਅੱਠ ਇੰਚ ਤੇ ਨਿਸ਼ਾਨ, ਠੀਕ ਹੈ। ਆਪਾਂ ਇੱਥੋਂ ਸੱਤ ਇੰਚ ਤੇ ਨਿਸ਼ਾਨ ਲਾਇਆ ਤੇ ਉੱਪਰ ਇੱਥੇ ਇੱਕ ਇੰਚ ਵਧਾ ਕੇ ਲਾਉਣਾ, ਠੀਕ ਹੈ। ਇਹਨੂੰ ਆਪਾਂ ਦੋਨਾਂ ਇਹਨੂੰ ਆਪਸ 'ਚ ਮਿਲਾ ਲਾਂਗੇ, ਠੀਕ ਹੈ। ਤੇ ਹੁਣ ਦੇਖੋ ਜਿਹੜੀ ਆਹ ਸਾਈਡ ਵਾਲੀ ਸਿਲਾਈ ਹੈ ਇੱਧਰੋਂ, ਇਹ ਸਿਉਣ ਆਪਾਂ ਬਿਲਕੁਲ ਐਂ ਸਿੱਧੀ ਰੱਖਣੀ ਹੈ ਇਸ ਤਰ੍ਹਾਂ, ਠੀਕ ਹੈ। ਇਹ ਸਿਉਣ ਨੂੰ ਆਪਾਂ ਇਸ ਤਰ੍ਹਾਂ ਨਹੀਂ ਲਾਉਣੀ ਜਿਵੇਂ ਇੱਧਰ ਨੂੰ ਕਰਕੇ ਜਾਂ ਇਸ ਤਰ੍ਹਾਂ ਲਾਤੀ ਹੈ ਨਾ, ਜਾਂ ਫਿਰ ਇਹਨੂੰ ਇੱਧਰ ਨੂੰ ਐ ਟੇਢੀ ਕੱਢ ਲਈ, ਇਸ ਤਰ੍ਹਾਂ ਬਿਲਕੁਲ ਨਹੀਂ ਕਰਨੀ। ਇਹ ਸਿਉਣ ਆਪਾਂ ਬਿਲਕੁਲ ਸਿੱਧੀ ਰੱਖਣੀ ਹੈ ਜਮਾਂ ਇਸ ਤਰ੍ਹਾਂ ਇੱਧਰ ਕਰਕੇ ਐਂ ਸਿੱਧੀ। ਜੇ ਤੁਸੀਂ ਨਹੀਂ ਇਸ ਤੁਹਾਨੂੰ ਸਮਝ ਆ ਰਹੀ ਨਾ, ਤੁਸੀਂ ਇਸ ਤਰ੍ਹਾਂ ਕਰਨਾ ਕਿ ਇੱਥੋਂ ਇੰਚੀ ਟੇਪ ਜਾਂ ਕੋਈ ਵੀ ਸਿੱਧੀ ਸਕੇਲ ਲੈ ਸਕਦੇ ਹੋ, ਸਕੇਲ ਦੇ ਨਾਲ ਸਿੱਧੀ ਲਾਈਨ ਇੱਥੋਂ ਬਣਾ ਲੈਣੀ ਹੈ, ਠੀਕ ਹੈ। ਇਹਦੇ ਉੱਤੇ ਬਿਲਕੁਲ ਨਾਲ ਨਾਲ ਐਂ ਸਿਲਾਈ ਲਾਉਣੀ ਹੈ, ਇੱਧਰ ਉੱਧਰ ਨਹੀਂ ਕਰਨਾ, ਠੀਕ ਹੈ। ਹੁਣ ਦੇਖੋ ਮੈਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਹੈ ਇੱਥੇ। ਇਹ ਸਿਉਣ ਆਪਾਂ ਪੱਕੀ ਕਰ ਲੈਣੀ ਹੁੰਦੀ ਹੈ, ਠੀਕ ਹੈ। ਹੁਣ ਦੇਖੋ ਬਿਲਕੁਲ ਇੱਥੇ ਨਾਲ ਨਾਲ ਸਿੱਧੀ ਸਿੱਧੀ ਸਿਲਾਈ ਲਾਉਣੀ, ਠੀਕ ਹੈ। ਇਹ ਕੱਪੜਾ ਜਿਹੜਾ ਇਹਨੂੰ ਆਪਾਂ ਬਰਾਬਰ ਕਰਕੇ ਰੱਖ ਲੈਣਾ। ਜੇ ਕਿਤੇ ਕਈ ਵਾਰ ਹੁੰਦਾ ਕਿ ਕੱਪੜਾ ਵੱਧ ਹੁੰਦਾ ਹੈ ਨਾ, ਵੱਧ ਹੁੰਦਾ ਤਾਂ ਉਹਨੂੰ ਆਪਾਂ ਐਂ ਕਰਕੇ ਬਰਾਬਰ ਨਹੀਂ ਕਰਨਾ, ਠੀਕ ਹੈ। ਉਹ ਜੇ ਵੱਧ ਦਾ ਕੱਪੜਾ ਨਾ ਇਹਨਾਂ ਤੋਂ ਉਹਨੂੰ ਇੱਕ ਸਾਈਡ 'ਤੇ ਕੱਢ ਦਿਓ। ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਉਣੀ ਹੈ। ਹੁਣ ਦੇਖੋ ਤੁਸੀਂ ਇੱਧਰ ਦਾ ਕਿਉਂਕਿ ਚੌਕ ਦੇ ਨਿਸ਼ਾਨ ਲੱਗਿਆ, ਸਿਲਾਈ ਦਾ ਪਤਾ ਨਹੀਂ ਲੱਗਦਾ ਹਨਾ। ਇੱਧਰ ਪਾਸੇ ਦੇਖੋ ਤੁਸੀਂ ਬਿਲਕੁਲ ਆਵੇ ਨਾਲ ਨਾਲ ਸਿੱਧੀ ਸਿਲਾਈ ਲੱਗੀ ਹੈ ਨਾ, ਆਹ ਦੇਖੋ ਹਨਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਿੱਧੀ ਕਰਕੇ ਦਿਖਾਉਣੀ ਹੈ। ਪਹਿਲਾਂ ਐਕਸਟਰਾ ਕੱਪੜਾ ਇਹਨਾਂ ਨੂੰ ਕੱਟ ਲਾਂਗੇ ਆਪਾਂ, ਠੀਕ ਹੈ। ਐਂ ਜਦੋਂ ਸਿੱਧਾ ਕਰ ਲਾਂਗੇ ਨਾ ਪਤਾ ਲੱਗ ਜਾਂਦਾ।
ਆ ਦੇਖੋ, ਹੁਣ ਕਿਤੋਂ ਵੀ ਕੋਈ ਵਲ ਨਹੀਂ ਪੈਂਦਾ, ਹਨਾ। ਤੁਸੀਂ ਆਪ ਹੀ ਦੇਖ ਸਕਦੇ ਹੋ, ਹਨਾ, ਜੇ ਕਿਤੋਂ ਕੋਈ ਵਲ ਪੈਂਦਾ ਜਾਂ ਫਿਰ ਕੋਈ ਵੀ ਇੱਧਰੋਂ, ਹਨਾ, ਇੱਕ ਪਾਸੇ ਤੋਂ ਨਿਕਲ ਰਹੀ ਹੈ ਨਾ, ਜਾਂ ਇੱਥੋਂ ਬੁਲਬੁਲਾ ਜਿਹਾ ਬਣਦਾ ਹੈ ਨਾ, ਉਹ ਨਹੀਂ ਹੈਗਾ। ਨਾ ਹੀ ਇਹਦੀ ਅੰਦਰ ਨੂੰ ਸਿਲਾਈ ਹੈ ਤੇ ਨਾ ਹੀ ਬਾਹਰ ਨੂੰ ਕੱਢੀ ਸਿਲਾਈ। ਆਪਾਂ ਬਿਲਕੁਲ ਸਿੱਧੀ ਸਿੱਧੀ ਲਾਉਣੀ ਹੈ, ਠੀਕ ਹੈ। ਉਹ ਵੀ ਇੱਕ ਇੰਚ ਰੱਖਣਾ। ਜੇ ਤੁਹਾਡਾ ਪਹੁੰਚਾ ਇੱਥੋਂ ਸੱਤ ਇੰਚ ਦਾ ਤੇ ਉੱਪਰੋਂ ਆਪਾਂ ਅੱਠ ਇੰਚ ਲਵਾਂਗੇ, ਠੀਕ ਹੈ। ਬਸ ਜਿੰਨਾ ਆਪਣਾ ਤਿਆਰ ਪਹੁੰਚਾ ਹੁੰਦਾ, ਉਹਦੇ ਨਾਲੋਂ ਆਪਾਂ ਸਿਰਫ ਇੱਕ ਇੰਚ ਵਧਾ ਕੇ ਹੀ ਰੱਖਣਾ ਹੁੰਦਾ। ਉਹਦੇ ਨਾਲ ਆ ਬਿਲਕੁਲ ਸਹੀ ਸਿਲਾਈ ਲੱਗਦੀ ਹੈ। ਆ ਦੇਖੋ, ਹੁਣ ਪਹੁੰਚੇ ਦੀ ਸ਼ੇਪ ਬਿਲਕੁਲ ਸਹੀ ਹੈ, ਠੀਕ ਹੈ। ਆ ਦੇਖੋ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਧੰਨਵਾਦ ਜੀ।